ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ, ਆਪਣੇ ਆਪਣੇ ਘਰ ਚੜ੍ਹਦੀ ਕਲਾ ਵਿੱਚ ਹੋਵੋਗੇ ਤੇ ਆਪਣੇ ਆਪਣੇ ਕੰਮਾਂ ਕਾਰਾਂ ਵਿੱਚ ਲੱਗੇ ਹੋਵੋਗੇ। ਲਓ ਜੀ, ਆਪਾਂ ਵੀ ਕਰਨ ਲੱਗੇ ਆ ਕੰਮ ਕਾਰ ਕਰਦੇ। ਟਾਈਮ ਆ 3:30 ਵਜੇ ਦਾ ਤੇ ਆਪਾਂ ਹੁਣ ਮਤਲਬ ਕਿ ਮੰਮੀ ਚਾਹ ਪੀਣ ਲੱਗੇ ਸੀ। ਦੇਖੋ ਕਿੰਨਾ ਲੱਗੇ ਹੋਏ ਸੀ ਚਾਹ। ਤੇ ਹੁਣ ਅਸੀਂ ਬਣਾਵਾਂਗੇ ਨਾਲ ਨਾਲ ਤੋਰੀਆਂ ਦੀ ਸਬਜ਼ੀ। ਤੋਰੀਆਂ ਬਹੁਤ ਵਧੀਆ ਬਣਦੀਆਂ ਨੇ ਤੇ ਲੱਗੀਆਂ ਹੋਈਆਂ ਸੀ ਗਵਾਂਢੀਆਂ ਦੇ ਤੇ ਅਸੀਂ ਆਪਣੀ ਤੋੜ ਲਿਆਂਦੀਆਂ। ਨਾਲ ਦੀ ਨਾਲ ਆਪਾਂ ਕੱਟਣ ਲੱਗੇ ਹੋਏ ਹਾਂ ਤੇ ਫਿਰ ਬਣਾਵਾਂਗੇ ਸਬਜ਼ੀ। ਤੇ ਆਪਾਂ ਬਾਹਰ ਬਣਾਵਾਂਗੇ ਚੁੱਲ੍ਹੇ 'ਤੇ ਸਬਜ਼ੀ ਵਗੈਰਾ। ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂਗੇ। ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਤੇ ਬਲੌਗ ਪਸੰਦ ਆਉਂਦੇ ਆ ਤਾਂ ਕਮੈਂਟ ਜ਼ਰੂਰ ਕਰਿਆ ਕਰੋ। ਆ ਬੈਠੀ ਆ ਸਾਡੀ ਗਗਨ। ਗਗਨ, ਚਾਹ ਪੀ ਰਹੀ ਆ? ਗਗਨ, ਚਾਹ ਪੀ ਰਹੀ ਆ? ਗਗਨ, ਚਾਹ ਪੀ ਰਹੀ ਆ? ਉਹ ਬਾਪੂ ਜੀ ਬੈਠੇ ਆ। ਬਾਪੂ ਜੀ ਉਦਾਸ ਜਿਹੇ ਹੀ ਬੈਠੇ ਆ, ਬਸ ਬੈਠੇ ਹੋਏ ਨੇ। ਲਓ ਜੀ, ਅੱਜ ਧੁੱਪ ਹੈਗੀ ਆ ਬਹੁਤ ਤੇਜ਼। ਸਾਡੇ ਮਤਲਬ ਘਰ ਦੇ ਵਿੱਚ ਨਾ ਉਹ ਪਰੇ ਸੱਪ ਨਿਕਲਿਆ ਤੇ ਸੱਪ ਸੀਗਾ ਬਹੁਤ ਵੱਡਾ। ਮੈਂ ਦੇਖਿਆ ਆਪਣੀ ਅੱਖਾਂ ਨਾਲ, ਸੱਪ ਤਕਰੀਬਨ ਬਹੁਤ ਜ਼ਿਆਦਾ ਵੱਡਾ ਸੀ। ਤਕਰੀਬਨ ਮੈਨੂੰ ਲੱਗਦਾ 6-7 ਫੁੱਟ ਦਾ ਸੱਪ ਸੀਗਾ ਤੇ ਉਹ ਮਤਲਬ ਕਿ ਉੱਥੋਂ ਨਿਕਲ ਕੇ ਉਹ ਵੜਨ ਲੱਗਿਆ ਸੀ ਉਹ ਟਾਇਰ ਦੇ ਵਿੱਚ, ਪਰ ਉਹ ਫੇਰ ਬੈਕ ਮੁੜ ਗਿਆ ਤੇ ਉਹ ਮਤਲਬ ਪਾਈਪ ਦੇ ਵਿੱਚ ਵੜ ਗਿਆ ਤੇ ਆਪਾਂ ਡਰ ਗਏ। ਤੇ ਉਹ ਉੱਥੇ ਮਤਲਬ ਕਿ ਹੁਣ ਰੋਟੀ ਬਣਾਉਣ ਤੋਂ ਵੀ ਮੈਨੂੰ ਬਹੁਤ ਲੱਗਣ ਲੱਗ ਗਿਆ ਡਰ। ਮੈਂ ਰੋਟੀ ਨਹੀਂ ਬਣਾਉਣੀ ਹੁਣ ਉੱਥੇ, ਆਪੇ ਮੰਮੀ ਬਣਾਇਆ ਕਰਨਗੇ ਤੇ ਮੈਂ ਧਿਆਨ ਰੱਖਿਆ ਕਰੂੰਗੀ ਵੀ ਸੱਪ ਫੇਰ ਨਾ ਨਿਕਲ ਜੇ। ਤੇ ਆਪਾਂ ਨੇ ਕੱਚੀ ਲੱਸੀ ਦਾ ਦੇਣਾ ਛਿੱਟਾ ਹੁਣ। ਤੇ ਆਪਣੀ ਉੱਧਰ ਮਤਲਬ ਕਿ ਸਾਂਝੀ ਵੀ ਲੱਗੀ ਆ, ਬਰੂਟਾ ਤੁਹਾਨੂੰ ਦਿਖ ਰਿਹਾ ਹੋਣਾ ਵਾ ਸ਼ਾਇਦ, ਉਹ ਦੇਖੋ, ਤੇ ਤੁਹਾਨੂੰ ਜ਼ੂਮ ਕਰਕੇ ਦਿਖਾ ਰਹੇ ਆ। ਤੇ ਆਪਣੇ ਮਤਲਬ ਕਿ ਜੌਂ ਵੀ ਬੀਜੇ ਹੋਏ ਨੇ। ਧੁੱਪ ਇੰਨੀ ਕੁ ਤੇਜ਼ ਆ ਨਾ, ਬਹੁਤ ਜ਼ਿਆਦਾ ਤੇਜ਼ ਹੋਈ ਪਈ ਹੈ ਧੁੱਪ। ਤੇ ਆਪਾਂ ਸਾਰੇ ਘਰ ਦੇ ਕੰਮ ਕਾਰ ਕਰ ਲਏ, ਚਾਹ ਪੀਣ ਦਾ ਮਨ ਕਰ ਰਿਹਾ ਸੀਗਾ, ਚਲੋ ਆਪਾਂ ਚਾਹ ਬਣਾਵਾਂਗੇ ਹੁਣ। ਤੇ ਬਾਕੀ ਤੁਹਾਨੂੰ ਅੱਗੇ ਮਿਲਾਂਗੇ ਨੈਕਸਟ ਬਲੌਗ ਦੇ ਵਿੱਚ। ਧੁੱਪ ਵਿੱਚ ਤਾਂ ਕੋਈ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਦਾ। ਹੁਣ ਗਗਨ ਘੁੰਮ ਰਹੀ ਆ, ਉਹ ਦੇਖੋ ਗਈ, ਪਰ ਡਰ ਲੱਗਦਾ ਵੀ ਸੱਪ ਨਿਕਲਿਆ ਸੀ, ਉਧਰ ਨਾ ਜਾਵੇ, ਉਹਨੂੰ ਫੜ ਕੇ ਲਿਆਉਂਦੀ ਆ। ਗਗਨ, ਇੱਧਰ ਆ ਜਾ, ਸੱਪ ਨਿਕਲਿਆ ਸੀ ਉੱਥੇ, ਇੱਧਰ ਆ ਜਾ, ਇੱਧਰ ਆ ਜਾ, ਲੜ ਜੂ ਕੁੱਤੀਏ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ ਪੁੱਤ, ਸੱਪ ਬਹੁਤ ਵੱਡਾ ਸੀਗਾ। ਚਲੋ ਮਿਲਦੇ ਆ ਤੁਹਾਨੂੰ ਅੱਗੇ। ਤੇ ਲਓ ਜੀ, ਆਪਾਂ ਧਰ ਲਈ ਪਤੀਲੀ ਚਾਹ ਦੀ, ਕਿਉਂਕਿ ਸਾਡੇ ਘਰ ਦੇ ਚਾਹ ਦੇ ਬਹੁਤ ਮਤਲਬ ਕਿ ਸ਼ੌਕੀਨ ਨੇ। ਤੇ ਮਤਲਬ ਆਪਾਂ ਹੁਣ ਦੋ ਤਿੰਨ ਕੱਪ ਚਾਹ ਬਣਾਵਾਂਗੇ ਘਰਦਿਆਂ ਲਈ। ਤੇ ਆਪਾਂ ਪਾਣੀ ਪਾ ਲਿੱਤਾ ਤੇ ਆਪਾਂ ਚੀਨੀ ਚਾਹ ਪੱਤੀ ਪਾਵਾਂਗੇ। ਤੇ ਚਲੋ ਆਪਾਂ ਚੀਨੀ ਚਾਹ ਪੱਤੀ ਪਾਉਂਦੇ ਹਾਂ। ਚਾਹ ਪੱਤੀ ਵਾਲਾ ਡੱਬਾ ਆਪਣਾ ਉੱਧਰ ਆ। ਲਓ ਜੀ, ਆਪਾਂ ਚਾਹ ਪੱਤੀ ਪਾ ਤੀ। ਇੱਕ ਤਾਂ ਸਾਡੇ ਘਰ ਅੱਜ ਸੱਪ ਨਿਕਲਿਆ ਤੇ ਅੱਜ ਮੈਨੂੰ ਡਰ ਬੜਾ ਲੱਗ ਰਿਹਾ ਤੇ ਕੋਈ ਵੀ ਕੰਮ ਕਰਨ ਨੂੰ ਜੀਅ ਨਹੀਂ ਕਰ ਰਿਹਾ। ਤੇ ਇਹ ਮੇਰੀ ਓਰੀਜਨਲ ਆਵਾਜ਼ ਆ ਤੇ ਮਤਲਬ ਕਿ ਓਰੀਜਨਲ ਆਪਾਂ ਸਾਰਾ ਕੰਮ ਕਰ ਰਹੇ ਹਾਂ। ਤੇ ਆਪਾਂ ਜੋ ਵੀ ਵੀਡੀਓ ਬਣਾਉਂਦੇ ਹਾਂ, ਉਹ ਆਪਾਂ ਇੰਸਟਾਲ ਤੋਂ ਮਤਲਬ ਕਿ ਅਪਲੋਡਿੰਗ ਕਰਕੇ ਫਿਰ ਆਪਾਂ ਪਾਉਂਦੇ ਹਾਂ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਚੈਨਲ ਨੂੰ, ਵੱਧ ਤੋਂ ਵੱਧ ਸਪੋਰਟ ਵੀ ਕਰਿਆ ਕਰੋ ਭੈਣ ਭਰਾਵੋ। ਤੇ ਤੁਹਾਡੀ ਸਪੋਰਟ ਨਾਲ ਹੀ ਮੈਂ ਅੱਗੇ ਜਾ ਸਕਦੀ ਹਾਂ, ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ। ਤੇ ਚੀਨੀ ਘਰ ਦੇ ਥੋੜ੍ਹੀ ਘੱਟ ਹੀ ਪੀਂਦੇ ਨੇ ਤੇ ਮੰਮੀ ਨੂੰ, ਮੇਰੀ ਸੱਸ ਨੂੰ ਮਿੱਠਾ ਮਤਲਬ ਕਿ ਘੱਟ ਹੀ ਪਸੰਦ ਆ ਤੇ ਆਪਾਂ ਫਿਰ ਘੱਟ ਹੀ ਮਿੱਠਾ ਪਾਵਾਂਗੇ। ਤੇ ਲਓ ਜੀ, ਆਪਾਂ ਹੁਣ ਮਿੱਠਾ ਵੀ ਪਾਤਾ। ਉਦੋਂ ਬਾਅਦ ਆਪਾਂ ਹੁਣ ਉਬਾਲਾ ਆਉਣ ਤੱਕ ਵੇਟ ਕਰਾਂਗੇ। ਉਬਾਲਾ ਵੀ ਹੌਲੀ ਹੌਲੀ ਆਉਂਦਾ ਵਾ ਤੇ ਲੱਗ ਜਾਣਗੇ 2-3 ਮਿੰਟ ਤੇ ਆਪਾਂ ਵੇਟ ਕਰਾਂਗੇ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਵੱਧ ਤੋਂ ਵੱਧ। ਤੇ ਚਲੋ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਚਾਹ। ਲਓ ਜੀ, ਆਪਾਂ ਪਾਤਾ ਚਾਹ ਦੇ ਵਿੱਚ ਦੁੱਧ। ਤੇ ਲੋ ਉਬਾਲਾ ਆਉਣ ਤੱਕ ਕਰਦੇ ਹਾਂ ਵੇਟ। ਤੇ ਫਿਰ ਦਿਖਾਉਂਦੇ ਤੁਹਾਨੂੰ ਅੱਗੇ। ਲਓ ਜੀ, ਚਾਹ ਦਾ ਉਬਾਲਾ ਆ ਚੁੱਕਿਆ ਤੇ ਆਪਾਂ ਪਾਵਾਂਗੇ ਇੱਕ ਕੱਪ, ਦੋ ਕੱਪ ਤੇ ਗਲਾਸ ਵਿੱਚ। ਤੇ ਸਾਰਿਆਂ ਨੇ ਚਾਹ ਪੀਣੀ ਆ ਹੁਣ। ਤੇ ਚਾਹ ਨੂੰ ਉਬਾਲਾ ਆ ਚੁੱਕਿਆ, ਗੈਸ ਕਰਾਂਗੇ ਬੰਦ, ਆਫ ਕਰਤਾ ਤੇ ਆਪਾਂ ਚਾਹ ਪਾਵਾਂਗੇ।
ਲਓ ਜੀ, ਚਾਹ ਆਪਾਂ ਹੁਣ ਗਲਾਸਾਂ ਵਿੱਚ ਪਾ ਦੇਣੀ ਆ ਤੇ ਪਤੀਲੀ ਹੈਗੀ ਆ ਗਰਮ ਤੇ ਮੈਂ ਲੈ ਕੇ ਆਈ ਹਾਂ ਕੱਪੜਾ, ਕੱਪੜੇ ਨਾਲ ਚੱਕਾਂਗੇ ਆਪਾਂ ਪਤੀਲੀ। ਸਟੀਲ ਦੀ ਪਤੀਲੀ ਆ, ਪਤੀਲੀ ਗਰਮ ਬਹੁਤ ਆ। ਲਓ ਜੀ, ਆਪਾਂ ਕੱਪੜੇ ਦਾ ਵੀ ਲਾ ਕੇ ਪਤੀਲੀ ਚੱਕਣੀ, ਗਰਮ ਬਹੁਤ ਆ। ਤੇ ਲਓ ਜੀ, ਚਾਹ ਪਾ ਲਈ ਗਲਾਸ 'ਚ। ਚਾਹ ਸਰਦੀਆਂ ਦੇ ਵਿੱਚ ਬਹੁਤ ਵਧੀਆ ਲੱਗਦੀ ਹੈ, ਗਰਮੀਆਂ ਦੇ ਵਿੱਚ ਜਿਹਨੂੰ ਆਦਤ ਹੋਵੇ ਪੀਂਦਾ ਹੀ ਪੀਂਦਾ ਬੰਦਾ ਚਾਹ। ਸਾਡੇ ਘਰ ਦੇ ਚਾਹ ਮਤਲਬ ਜ਼ਿਆਦਾ ਹੀ ਪੀਂਦੇ ਨੇ। ਤੇ ਲਓ, ਗਲਾਸਾਂ ਵਿੱਚ ਪਾ ਲਈ, ਆਪਾਂ ਲੱਗੇ ਆਂ ਪੀਣ, ਮਿਲਦੇ ਆ ਤੁਹਾਨੂੰ ਅੱਗੇ। ਆਹ ਦੇਖੋ, ਅੱਜ ਜਮੈਣ ਦਾ ਬੂਟਾ ਲੱਗਿਆ ਹੋਇਆ ਵਾ, ਜਮੈਣ ਦਾ। ਇਹ ਪਤਾ ਨਹੀਂ ਡੈਡੀ ਨੇ ਲਗਾਏ ਨੇ ਬੂਟੇ ਇਹ। ਇੱਕ ਤੌੜੀ ਦੇ ਵਿੱਚ ਲਗਾਤਾ ਕਿ ਬਾਲਟੀ ਜਿਹੀ ਦੇ ਵਿੱਚ ਲਗਾਤਾ। ਤੇ ਇਹ ਤਕਰੀਬਨ ਕਹਿੰਦੇ, ਪਤਾ ਨਹੀਂ, ਮੈਂ ਸੁਣਿਆ ਵੀ ਉਹ ਕਹਿੰਦੇ ਬਾਹਰੋਂ ਲਿਆਂਦੇ ਹੋਏ ਬੂਟੇ ਨੇ, ਉਹ ਵਾਲੇ ਬੂਟੇ ਲਾਏ ਹੋਏ ਨੇ ਮੰਮਾ ਨੇ। ਤੇ ਲੈ ਕੇ ਡੈਡੀ ਆਏ ਸੀ, ਲਾਏ ਮੰਮੀ ਨੇ ਆ। ਸੋਹਣੇ ਲੱਗ ਰਹੇ ਸੀ, ਚਾਹ ਦੇ ਵਿੱਚ ਵੀ ਪਾਏ ਸੀਗੇ, ਬਹੁਤ ਵਧੀਆ ਲੱਗੀ ਸੀ ਚਾਹ ਇਹਦੇ ਨਾਲ। ਜਮੈਣ ਹੈ ਸ਼ਾਇਦ ਇਹ, ਤੇ ਵਰਤ ਕੇ ਪਤਾ ਲੱਗਦਾ, ਜਮੈਣ ਦੀ ਖੁਸ਼ਬੂ ਅਲੱਗ ਹੀ ਹੁੰਦੀ ਹੈ, ਪਤਾ ਲੱਗ ਜਾਂਦਾ ਬਾਹਰਲਾ ਪੌਦਾ ਇਹ। ਤੇ ਇਹਦਾ ਪੱਤਾ ਤੋੜ ਕੇ ਚਾਹ 'ਚ ਪਾ ਲਓ, ਵਧੀਆ ਲੱਗਦਾ। ਇੱਧਰ ਸ਼ਾਮ ਦਾ ਮੌਸਮ ਆ, ਵੱਜ ਚੁੱਕੇ ਨੇ 5 ਤੇ ਆਪਣੀ ਇੱਧਰ ਖੜ੍ਹੀ ਹੈ ਟਰਾਲੀ। ਟਰਾਲੀ ਇਹ ਮਤਲਬ ਕਿ ਤਰਪਾਲ ਪਾਈ ਹੋਈ ਹੈ ਟਰਾਲੀ ਦੇ ਉੱਪਰ। ਤੇ ਨਾਲ ਹੀ ਇੱਧਰ ਆਪਣੇ ਪੇੜ ਪੌਦੇ ਹੋਣ ਲੱਗ ਗਏ ਜਿਹੜੇ ਡੈਡੀ ਨੇ ਲਗਾਏ ਹੋਏ ਸੀ, ਤੇ ਹੋਣ ਲੱਗ ਗਏ ਹੌਲੀ ਹੌਲੀ। ਤੇ ਇਹਨਾਂ ਨੂੰ ਪਾਣੀ ਮਿਲਦਾ ਰਹੇ ਟਾਈਮ ਟੂ ਟਾਈਮ ਤਾਂ ਇਹ ਵੱਧਦੇ ਰਹਿੰਦੇ ਨੇ। ਤੇ ਬਾਕੀ ਸ਼ਾਮ ਦਾ ਟਾਈਮ ਆ, 6, ਸੌਰੀ, 5 ਵੱਜ ਗਏ। ਤੇ ਆਪਾਂ ਹੁਣ ਦਾਲ ਦੂਲ ਬਣਾਉਣੀ ਆ, ਤੜਕਾ ਵਗੈਰਾ ਲਾਵਾਂਗੇ ਤੇ ਦਿਖਾਵਾਂਗੇ ਤੁਹਾਨੂੰ ਅੱਗੇ ਕੰਮ ਕਾਰ ਕਰਦੇ। ਸੱਪ ਦੇ ਡਰ ਦੇ ਕਾਰਨ ਮਤਲਬ ਉੱਧਰਲੇ ਪਾਸੇ ਝਾੜੂ ਹੀ ਨਹੀਂ ਲਾਇਆ ਸੀ ਅਸੀਂ ਨੇ। ਮੰਮੀ ਹੁਣ 5 ਵਜੇ ਲਾਉਣ ਲੱਗੇ, ਸਾਰੀ ਸਫਾਈ ਵਗੈਰਾ ਕੀਤੀ ਆ। ਦੇਖੋ, ਚੁੰਨੀ ਚਾਨੀ ਵਗੈਰਾ ਹੁਣੀ ਧੋਤੀ ਆ, ਲੱਗੇ ਹੋਏ ਨੇ ਸਫਾਈ ਕਰਨ। ਤੇ ਬਸ ਡਰ ਜਿਹਾ ਪੈ ਗਿਆ ਸੀ ਸੱਪ ਦਾ, ਹੋਰ ਤਾਂ ਨਹੀਂ। ਤੇ ਹੁਣ ਸਫਾਈ ਵਗੈਰਾ ਹੁਣ ਕੀਤੀ ਆਪਾਂ। ਤੇ ਇੱਧਰ ਆਪਣਾ ਬਾਹਰਲਾ ਪਾਸਾ ਹਜੇ ਗੇਟ ਵਗੈਰਾ ਲੱਗਣ ਵਾਲਾ ਵਾ। ਇੱਧਰ ਆਪਣੇ ਘਾਹ ਫੂਸ ਬਹੁਤ ਹੋ ਚੁੱਕਿਆ ਸੀਗਾ, ਜਿੱਧਰ ਮੰਮੀ ਸਫਾਈ ਕਰਨ ਲੱਗੇ ਹੋਏ ਨੇ, ਕਿਉਂਕਿ ਘਾਹ ਫੂਸ ਹੋਣ ਕਰਕੇ ਵੀ ਗੰਦਗੀ ਤਾਂ ਚਲੋ ਮਾੜਾ ਮੋਟਾ ਘਾਹ ਫੂਸ ਤਾਂ ਹੋ ਹੀ ਜਾਂਦਾ ਵਾ, ਪਰ ਸੱਪ ਤਾਂ ਮਤਲਬ ਬਾਬਾ ਜੀ ਆ, ਜੋ ਬਾਬਾ ਜੀ ਕਹਿੰਦੇ ਨੇ, ਇਹ ਤਾਂ ਇਹਨਾਂ ਦੀ ਧਰਤੀ ਆ, ਹੈ ਨਾ, ਇਹ ਜਿੱਥੇ ਵੀ ਮਰਜ਼ੀ ਆ ਸਕਦੇ ਨੇ, ਜਾ ਸਕਦੇ। ਉਹ ਦੇਖੋ ਗਗਨ ਬੈਠੀ ਆ, ਉਹ ਨਹੀਂ ਡਰਦੀ, ਆਪਣੇ ਪਰ ਰੇਤਾ ਪਾਈ ਜਾਂਦੀ ਆ ਬੈਠੀ। ਵੈਸੇ ਦੋ ਵਾਰੀ ਨਵ੍ਹਾਤਾ, ਤੀਜੀ ਵਾਰੀ ਹੁਣ ਅਜੇ ਨਵ੍ਹਾਉਣਾ ਇਹਨੂੰ। ਤੇ ਬਸ ਘਰ ਦੇ ਕੰਮ ਕਾਰ ਚੱਲੀ ਜਾਂਦੇ ਆ ਰੂਟੀਨ ਵਾਈਜ਼।
ਤੇ ਬਸ ਹੁਣ ਦਾਲ ਦੂਲ ਨੂੰ ਤੜਕਾ ਲਾਣਾ, ਦਾਲ ਆਪਾਂ ਧਰਤੀ, ਤੜਕਾ ਲਗਾਵਾਂਗੇ। ਲਓ ਜੀ, ਆਪਾਂ ਧਰਤੀ ਦਾਲ ਵਗੈਰਾ। ਅੱਜ ਛੋਲਿਆਂ ਦੀ ਦਾਲ ਬਣਾਈ ਆ ਤੇ ਧੋਤੀ ਮੂੰਗੀ ਵਿੱਚ ਪਾ ਕੇ ਛੋਲਿਆਂ ਦੀ ਦੋ ਤਰ੍ਹਾਂ ਦੀ ਦਾਲ ਬਣਾਈ ਆ, ਰਲਵੀਂ ਮਿਲਵੀਂ ਜਿਹੀ। ਤੇ ਆਪਾਂ ਮਤਲਬ ਛੋਲਿਆਂ ਦੀ ਦਾਲ ਤੇ ਜਿਹੜੀ ਪੀਲੀ ਪੀਲੀ ਜਿਹੀ ਹੁੰਦੀ ਆ, ਧੋਤੀ ਮੂੰਗੀ ਕਹਿੰਦੇ ਆ ਸ਼ਾਇਦ ਉਹਨੂੰ। ਤੇ ਆਪਾਂ ਬਣਾਈ ਆ ਧੋਤੀ ਮੂੰਗੀ ਦਾਲ। ਦਾਲ ਆਪਣੀ ਹੋ ਗਈ ਤੇ ਤੜਕਾ ਲਗਾਉਣਾ ਆਪਾਂ ਸ਼ੁਰੂ ਕਰਤਾ। ਦੇਖੋ ਫਰਾਈ ਪੈਨ। ਤੇ ਲਓ ਜੀ, ਆਪਾਂ ਫਰਾਈ ਪੈਨ ਦੇ ਵਿੱਚ ਹੁਣ ਪਾਵਾਂਗੇ ਥੋੜ੍ਹਾ ਜਿਹਾ ਤੇਲ, ਕਿਉਂਕਿ ਤੜਕਾ ਲਾ ਦਈਏ ਟਾਈਮ ਨਾਲ। ਗਰਮੀ ਬਹੁਤ ਜ਼ਿਆਦਾ ਵਾ, ਟਾਈਮ ਨਾਲ ਸਾਰਾ ਕੰਮ ਨਿਬੜ ਜੇ ਵਧੀਆ ਹੁੰਦਾ। ਤੇ ਵੱਟ ਜਿਹਾ ਹੋਇਆ ਪਿਆ ਵਾ ਬਹੁਤ ਜ਼ਿਆਦਾ, ਗਰਮੀ ਬਹੁਤ ਜ਼ਿਆਦਾ ਵਾ। ਤੇ ਆਪਣੀ ਓਰੀਜਨਲ ਆਵਾਜ਼ ਆ ਤੇ ਕੋਈ ਫੇਕ ਨਹੀਂ ਹੈਗਾ ਇਹ, ਸਾਰਾ ਕੁਛ ਆਪਣਾ ਓਰੀਜਨਲ ਆ। ਤੇ ਮੇਰੇ ਸੱਸ, ਮਤਲਬ ਕਿ ਸੱਸ ਤੇ ਮੈਂ ਦੋਨੇ ਜਣੇ ਰਲ ਕੇ ਮਤਲਬ ਕਿ YouTube ਤੇ ਕੰਮ ਕਰਦੇ ਹਾਂ। ਤੇ ਮੇਰੀ ਆਵਾਜ਼ ਹੁੰਦੀ ਆ, ਉਹਨਾਂ ਦੀ ਮਤਲਬ ਕਿ ਪਿਕ ਲੱਗੀ ਹੁੰਦੀ ਆ ਸ਼ਾਰਟ ਤੇ। ਤੇ ਕੋਈ ਫੇਕ ਚੈਨਲ ਨਹੀਂ, ਓਰੀਜਨਲ ਚੈਨਲ ਆ। ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਜੀਰਾ, ਫਰਾਈ ਪੈਨ 'ਚ, ਸੌਰੀ। ਤੇ ਤੇਲ ਭਾਫਾਂ ਕੱਢਣ ਲੱਗ ਗਿਆ, ਦੇਖੋ। ਇਹਦੇ ਵਿੱਚ ਆਪਾਂ ਜੀਰਾ ਪਾਤਾ। ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਲਸਣ। ਆਪਾਂ ਇਹਦੇ ਵਿੱਚ ਪਾਵਾਂਗੇ ਹਰੀਆਂ ਮਿਰਚਾਂ ਤੇ ਲਸਣ ਵਗੈਰਾ ਜੋ ਗ੍ਰਾਈਂਡ ਕੀਤਾ ਹੋਇਆ ਸੀ। ਲਓ ਜੀ। ਲਓ ਜੀ, ਆਪਾਂ ਪਾਤਾ ਇਹਦੇ ਵਿੱਚ ਸਾਰਾ ਮਟੀਰੀਅਲ, ਹਰੀਆਂ ਮਿਰਚਾਂ, ਲਸਣ, ਅਦਰਕ ਵਗੈਰਾ ਸਾਰਾ ਪਾਤਾ। ਤੇ ਇਹਦੇ ਵਿੱਚ ਆਪਾਂ ਪਹਿਲਾਂ ਹੀ ਨਮਕ ਵਗੈਰਾ ਪਾਤਾ ਸੀਗਾ। ਲਓ ਜੀ, ਆਪਾਂ ਸਾਰਾ ਮਟੀਰੀਅਲ ਪਾਤਾ ਇਹਦੇ ਵਿੱਚ। ਲਓ ਜੀ, ਆਪਾਂ ਦਿਖਾਉਂਦੇ ਹਾਂ ਤੁਹਾਨੂੰ ਅੱਗੇ ਤੜਕਾ ਲੱਗਦਾ ਹੋਇਆ।
ਲੋ ਜੀ, ਆਪਣੀ ਦਾਲ ਨੂੰ ਲੱਗ ਗਿਆ ਤੜਕਾ ਤੇ ਆਪਾਂ ਹੁਣ ਮਤਲਬ ਕਿ ਵਿਸਲ ਦੇਣ ਲਈ ਕੁੱਕਰ ਫੇਰ ਰੱਖਤਾ ਗੈਸ ਦੇ ਉੱਪਰ, ਕਿਉਂਕਿ ਦਾਲ ਹਜੇ ਥੋੜ੍ਹੀ ਜਿਹੀ ਕੱਚੀ ਪੱਕੀ ਆ ਤੇ ਕੱਚੀ ਪੱਕੀ ਹੋਣ ਕਰਕੇ ਆਪਾਂ ਤੜਕਾ ਲਗਾ ਕੇ ਰੱਖਤਾ ਤਾਂ ਜੋ ਇੱਕ ਅੱਧੀ ਸੀਟੀ ਹੋਰ ਆ ਜਾਵੇ, ਇੱਕ ਦੋ ਸੀਟੀਆਂ ਲਵਾ ਦਈਏ। ਤੇ ਕਹਿਣ ਦਾ ਮਤਲਬ ਇਹ ਆ, ਫਿਰ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਦਾਲ ਹਜੇ ਵੀ ਪ੍ਰੋਪਰ ਹੋਈ ਨਹੀਂ ਹੈਗੀ, ਕੱਚੀ ਆ, ਕਿਉਂਕਿ ਆਪਾਂ ਮਿਕਸ ਬਣਾਈ ਸੀ ਦੋ ਤਰ੍ਹਾਂ ਦੀ ਦਾਲ, ਧੋਤੀ ਮੂੰਗੀ ਤੇ ਛੋਲਿਆਂ ਦੀ। ਛੋਲਿਆਂ ਦੀ ਦਾਲ ਨਹੀਂ ਹਜੇ ਰਲੀ ਹੈਗੀ ਤੇ ਧੋਤੀ ਮੂੰਗੀ ਹੋ ਗਈ। ਤੇ ਆਪਾਂ ਹੁਣ ਤੁਹਾਨੂੰ ਕਹਿਣ ਦਾ ਭਾਵ ਇਹ ਆ ਕਿ ਤੁਹਾਨੂੰ ਹੁਣ ਅੱਗੇ ਦਿਖਾਵਾਂਗੇ ਤੇ ਵਿਸਲਾਂ ਲੱਗ ਜਾਣ ਇੱਕ ਦੋ ਤੇ ਫਿਰ ਤੁਹਾਨੂੰ ਅਸੀਂ ਮਤਲਬ ਦਿਖਾਵਾਂਗੇ। ਲਓ ਜੀ, ਦਾਲ ਆਪਣੀ ਬਣ ਗਈ ਆ, ਦੇਖੋ ਕਿੰਨੀ ਸੋਹਣੀ ਬਣੀ ਹੈ ਤੇ ਦਾਲ ਘੁਲ ਗਈ ਐਨ ਚੰਗੀ ਤਰ੍ਹਾਂ ਤੇ ਦੇਖਣ ਨੂੰ ਬਹੁਤ ਵਧੀਆ ਲੱਗ ਰਹੀ ਹੈ, ਬਹੁਤ ਵਧੀਆ ਬਣੀ ਆ। ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। Thank you, ਮਿਲਦੇ ਆ ਨੈਕਸਟ ਵਲੌਗ ਵਿੱਚ।